ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆਇਆ। ਵਿਸ਼ਾ ਬਹੁਤ ਵਧੀਆ ਵਾ। ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਜੇ ਚੰਗੀ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਥੰਬਨੇਲ ਤੇ ਪੜ੍ਹਿਆ ਹੋਣਾ ਤੁਸੀਂ, ਕਿ ਜੇ ਤੁਸੀਂ ਕਿਸੇ ਨੂੰ attract ਕਰਨਾ ਚਾਹੁੰਦੇ ਹੋ, ਆਪਣੇ ਵੱਲ ਖਿੱਚਣਾ ਚਾਹੁੰਦੇ ਹੋ, ਜਿਹੜਾ ਥਰਡ ਪਰਸਨ ਤੁਹਾਡੇ ਸਾਹਮਣੇ ਆ, ਤਾਂ ਉਹਦੇ ਵਾਸਤੇ ਕੀ ਕੀ ਤੁਹਾਡੇ ਵਿੱਚ ਖੂਬੀਆਂ ਹੋਣੀਆਂ ਚਾਹੀਦੀਆਂ ਨੇ। ਥੋੜ੍ਹੇ ਜਿਹੇ ਟਿਪਸ ਦਊਂਗਾ, ਬੜੇ ਵਧੀਆ ਟਿਪਸ ਨੇ, ਇਸ ਨਾਲ ਤੁਹਾਨੂੰ ਬੈਨੀਫਿਟ ਮਿਲੂਗਾ। ਮੰਨ ਲਓ ਕੋਈ ਸਾਹਮਣੇ ਤੁਹਾਡੇ ਬੰਦਾ ਖੜਾ, ਤੁਸੀਂ ਉਹਨੂੰ attract ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਜਦੋਂ ਤੁਸੀਂ ਗੱਲਬਾਤ ਕਰਨੀ ਆ, ਕੋਈ ਵੀ ਗੱਲਬਾਤ ਕਰਦੇ ਹੋ, ਤਾਂ ਕੋਸ਼ਿਸ਼ ਕਰੋ ਕਿ ਤੁਹਾਡੇ ਫੇਸ ਦੇ ਉੱਤੇ ਸਮਾਈਲ ਹੋਣੀ ਚਾਹੀਦੀ ਹੈ ਹਲਕੀ ਜਿਹੀ, ਹਨਾ। ਹੱਸ ਕੇ ਗੱਲ ਕਰੋ ਉਸ ਬੰਦੇ ਨਾਲ। ਇਸ ਚੀਜ਼ ਨਾਲ ਉਹ ਸਾਹਮਣੇ ਵਾਲੇ ਪਰਸਨ ਨੂੰ ਲੱਗੇ, ਹਾਂ ਯਾਰ, ਬੰਦਾ ਖੁਸ਼ ਮਿਜਾਜ ਆ ਨਾ, ਵੀ ਮੇਰੇ ਨਾਲ ਹੱਸ ਕੇ ਗੱਲ ਕਰ ਰਿਹਾ ਵਾ। ਸੋ ਇਹ ਜਿਹੜੀ ਚੀਜ਼ ਆ, ਇਹ ਤੁਹਾਨੂੰ ਉਹਨਾਂ ਵੱਲ attract ਕਰੇਗੀ, ਹਨਾ। ਤੇ ਇਹ ਅਟਰੈਕਸ਼ਨ ਦਾ ਇਹ ਇੱਕ ਪਹਿਲਾ ਫਾਰਮੂਲਾ ਹੈ ਜੀ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਕਿ ਸਾਹਮਣੇ ਵਾਲਾ ਪਰਸਨ, ਚਾਹੇ ਉਹ ਕੋਈ ਵੀ ਆ, ਚਾਹੇ ਕੁੜੀ ਆ, ਚਾਹੇ ਮੁੰਡਾ, ਚਾਹੇ ਤੁਹਾਡੇ ਤੋਂ ਕੋਈ ਸੀਨੀਅਰ ਆ, ਕੋਈ ਬਜ਼ੁਰਗ ਕੈਟਾਗਰੀ ਦਾ ਆ, ਹਨਾ। ਤੇ ਜੇ ਤਾਂ ਤੁਹਾਡੇ ਹਾਣ ਪ੍ਰਵਾਨ ਦਾ ਕੋਈ ਬੰਦਾ ਸਾਹਮਣੇ ਵਾਲਾ, ਤਾਂ ਕੋਸ਼ਿਸ਼ ਕਰੋ ਕਿ ਉਹਦਾ ਨਾਮ ਲੈ ਕੇ ਗੱਲ ਕੀਤੀ ਜਾਵੇ, ਠੀਕ ਹੈ ਜੀ। ਜਿਹੜੀ ਵੀ ਗੱਲ ਤੁਸੀਂ ਕਰਦੇ ਹੋ ਉਹਨਾਂ ਨਾਲ, ਤਾਂ ਉਹਦਾ ਨਾਮ ਲਵੋ ਨਾ, ਗੱਲਾਂ ਦੇ ਵਿੱਚ ਵਿੱਚ ਉਹਦਾ ਕਦੇ ਕਦੇ ਨਾਮ ਲੈਣਾ ਬਹੁਤ ਜ਼ਰੂਰੀ ਹੁੰਦਾ ਹੈ। ਉਹ ਚੀਜ਼ ਅਗਲੇ ਸਾਹਮਣੇ ਵਾਲੇ ਬੰਦੇ ਨੂੰ ਚੰਗੀ ਲੱਗਦੀ ਆ, ਵਧੀਆ ਲੱਗਦੀ ਆ। ਤੇ ਜੇ ਉਹ ਤੁਹਾਡੇ ਤੋਂ ਉਮਰ 'ਚ ਵੱਡਾ ਆ, ਸੀਨੀਅਰ ਆ ਕਾਫੀ ਜ਼ਿਆਦਾ, ਤਾਂ ਤੁਸੀਂ ਰਿਸਪੈਕਟ ਦੇ ਤੌਰ ਤੇ ਉਹਨੂੰ ਹਾਂਜੀ, ਤੁਸੀਂ ਇੱਦਾਂ, ਜਾਂ ਤੁਹਾਨੂੰ ਜੋ ਵੀ ਠੀਕ ਲੱਗਦਾ, ਰਿਸਪੈਕਟ ਦੇ ਤੌਰ ਤੇ ਉਸ ਹਿਸਾਬ ਨਾਲ ਉਹਨਾਂ ਨਾਲ ਗੱਲ ਕਰੋ, ਠੀਕ ਹੈ ਜੀ। ਅਗਲੀ ਆਪਾਂ ਗੱਲ ਕਰਾਂਗੇ ਜੀ, ਜਦੋਂ ਵੀ ਕਿਸੇ ਬੰਦੇ ਨਾਲ ਗੱਲ ਕਰਨੀ ਹੈ ਤਾਂ ਤੁਹਾਡੀ ਜਿਹੜੀ ਬੋਡੀ ਲੈਂਗੁਏਜ ਆ, ਉਹਦੇ ਵਿੱਚ ਕੌਨਫੀਡੈਂਸ ਹੋਣਾ ਚਾਹੀਦਾ ਹੈ। ਲੂਜ਼ਨੈਸ ਨਹੀਂ ਹੋਣੀ ਚਾਹੀਦੀ ਤੁਹਾਡੀ ਬੋਡੀ ਦੇ ਵਿੱਚ, ਹੈ ਨਾ। ਜਦੋਂ ਵੀ ਗੱਲ ਕਰਨੀ ਆ, ਕੋਈ ਵੀ ਗੱਲ ਕਰਨੀ ਆ, ਕੌਨਫੀਡੈਂਸ ਨਾਲ ਗੱਲ ਕਰੋ, ਫਿਰ ਅਗਲਾ ਕਹਿੰਦਾ, ਹਾਂ ਯਾਰ, ਬੰਦਾ ਕੌਨਫੀਡੈਂਟ ਆ, ਹਨਾ, ਵੀ ਤਜਰਬਾ ਹੈ ਇਹਨੂੰ ਵੀ ਗੱਲ ਕਰਨ ਦਾ ਵੀ, ਦੁਨੀਆਦਾਰੀ ਦਾ ਵੀ, ਹੈ ਨਾ। ਇਸ ਚੀਜ਼ ਦਾ ਬਹੁਤ ਫਰਕ ਪੈਂਦਾ। ਇਸ ਚੀਜ਼ ਤੋਂ ਵੀ ਸਾਹਮਣੇ ਵਾਲਾ ਬੰਦਾ ਤੁਹਾਡੇ ਤੋਂ attract ਹੋ ਜਾਂਦਾ ਹੈ, ਠੀਕ ਹੈ ਜੀ। ਤੇ ਫਿਰ ਆਪਾਂ ਗੱਲ ਕਰਾਂਗੇ, ਜਦੋਂ ਸਾਹਮਣੇ ਵਾਲੇ ਬੰਦੇ ਨਾਲ ਗੱਲ ਕਰਨੀ ਆ ਤਾਂ ਕੋਸ਼ਿਸ਼ ਕਰੋ ਕਿ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਜਾਵੇ, ਠੀਕ ਹੈ ਜੀ। ਤੇ ਕਦੇ ਵੀ ਇੱਧਰ ਉੱਧਰ ਦੇਖ ਕੇ ਗੱਲ ਨਾ ਕਰੋ ਜ਼ਿਆਦਾਤਰ। ਜੇ ਸਾਹਮਣੇ ਤੁਹਾਡੇ ਬੰਦਾ ਕੋਈ ਵੀ ਜਿਹਨੂੰ ਤੁਸੀਂ attract ਕਰਨਾ ਚਾਹੁੰਦੇ ਹੋ ਆਪਣੇ ਵੱਲ, ਹਨਾ, ਤੇ ਕੋਸ਼ਿਸ਼ ਕਰੋ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਜਾਵੇ। ਤੇ ਉਸ ਤੋਂ ਬਾਅਦ ਜੇਕਰ ਤੁਸੀਂ ਚਾਹੁੰਦੇ ਹੋ ਵੀ ਸਾਹਮਣੇ ਵਾਲਾ ਬੰਦਾ ਬਹੁਤ ਜ਼ਿਆਦਾ attract ਹੋਵੇ, ਤਾਂ ਜਿਹੜੀਆਂ ਇਹ ਸਾਰੀਆਂ ਗੱਲਾਂ ਦੱਸੀਆਂ ਨੇ ਮੈਂ, ਇਹ ਸਾਰੀਆਂ ਗੱਲਾਂ ਦਾ ਇੱਕ ਮੇਲ ਆ, ਇਹ ਤੁਹਾਡੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਸੋ ਇਹਨਾਂ ਚੀਜ਼ਾਂ ਤੇ ਗੌਰ ਕਰੋ ਤੇ ਦੇਖੋ, ਜਿਹੜਾ ਸਾਹਮਣੇ ਵਾਲਾ ਬੰਦਾ ਹੈ, ਚਾਹੇ ਕੋਈ ਵੀ ਹੈ, ਚਾਹੇ ਕੁੜੀ ਹੈ, ਚਾਹੇ ਮੁੰਡਾ ਹੈ ਕੋਈ, ਚਾਹੇ ਕੋਈ ਬਜ਼ੁਰਗ ਆ ਨਾ, ਜੇ ਤੁਹਾਡੇ ਤੋਂ ਛੋਟਾ ਵੀ ਹੈ, ਉਹਦੇ ਨਾਲ ਕਿੱਦਾਂ ਗੱਲ ਕਰਨੀ ਹੈ ਨਾ, ਇਹ ਚੀਜ਼ਾਂ ਦੀ ਇੱਕ ਸੈਂਸ ਹੋਣੀ ਚਾਹੀਦੀ ਹੈ ਬਸ। ਜੇ ਇਹ ਚੀਜ਼ਾਂ ਤੁਸੀਂ ਆਪਣੇ ਅੰਦਰ ਲਿਆਂਦੀਆਂ ਤਾਂ ਸਾਹਮਣੇ ਵਾਲਾ ਬੰਦਾ ਤੁਹਾਡੇ ਤੋਂ ਜ਼ਰੂਰ attract ਹੋਊਗਾ। ਸੋ ਦੋਸਤੋ, ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਚੈਨਲ ਤੇ ਵੀਡੀਓਜ਼ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।